ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਪਰਮਾਤਮਾ ਜੀ ਦੇ ਵੱਲੋਂ ਦੱਸੇ ਹੋਏ ਅੱਠ ਨਿਯਮਾਂ ਨੂੰ ਅਪਣਾ ਲੈਂਦੇ ਹੋ, ਤੁਹਾਡਾ ਫਿਰ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਤੁਸੀਂ ਜੋ ਵੀ ਚਾਹੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਇਸ ਦੁਨੀਆ ਵਿੱਚ ਹਰ ਕੋਈ ਆਪਣੇ ਜੀਵਨ ਵਿੱਚ ਕੁਝ ਵੱਡਾ ਹੀ ਹਾਸਲ ਕਰਨਾ ਚਾਹੁੰਦਾ ਹੈ। ਸਫਲਤਾ, ਸਨਮਾਨ ਤੇ ਹੋਰਾਂ ਦੇ ਦਿਲ ਵਿੱਚ ਥਾਂ ਬਣਾਉਣਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਕਿਹੜਾ ਸਾਧਨ ਹੈ ਜੋ ਸਾਨੂੰ ਇਸ ਮੁਕਾਮ ਤੱਕ ਪਹੁੰਚਾ ਸਕਦਾ ਹੈ? ਤਾਂ ਅਸੀਂ ਤੁਹਾਨੂੰ ਦੱਸਦੇ ਹਾਂ, ਉਹ ਕੁਝ ਹੋਰ ਨਹੀਂ ਸਗੋਂ ਸਾਡੇ ਸ਼ਬਦ ਹੁੰਦੇ ਹਨ। ਸਾਡੇ ਸ਼ਬਦਾਂ ਵਿੱਚ ਕਿਉਂਕਿ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ ਕਿ ਉਹ ਕਿਸੇ ਦੀ ਵੀ ਦੁਨੀਆ ਨੂੰ ਬਦਲ ਸਕਦੇ ਹਨ। ਸਾਡੇ ਸ਼ਬਦ ਤੀਰ ਵਾਂਗ ਹੁੰਦੇ ਹਨ, ਇੱਕ ਵਾਰੀ ਜ਼ੁਬਾਨੋਂ ਛੱਡੇ ਜਾਣ ਤਾਂ ਉਹ ਗਹਿਰੀ ਛਾਪ ਛੱਡ ਜਾਂਦੇ ਹਨ। ਸ਼ਬਦਾਂ ਨਾਲ ਅਸੀਂ ਕਿਸੇ ਨੂੰ ਵੀ ਖੁਸ਼ ਨਹੀਂ ਕਰ ਸਕਦੇ ਹਾਂ, ਕਿਸੇ ਦਾ ਵੀ ਮਨ ਬਦਲ ਸਕਦੇ ਹਾਂ ਜਾਂ ਫਿਰ ਕਿਸੇ ਨੂੰ ਨਿਰਾਸ਼ ਵੀ ਕਰ ਸਕਦੇ ਹਾਂ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਸ਼ਬਦ ਕੇਵਲ ਸੰਵਾਦ ਦਾ ਸਾਧਨ ਨਹੀਂ, ਸਗੋਂ ਉਹ ਐਸਾ ਅਸਤਰ ਹੈ ਜੋ ਕਿ ਠੀਕ ਤਰੀਕੇ ਨਾਲ ਜੇਕਰ ਵਰਤਿਆ ਜਾਵੇ ਤਾਂ ਸਾਨੂੰ ਕਾਮਯਾਬੀ ਦੀਆਂ ਉਚਾਈਆਂ ਤੱਕ ਪਹੁੰਚਾ ਸਕਦਾ ਹੈ। ਤਾਂ ਸਾਧ ਸੰਗਤ ਜੀ, ਇਸ ਦੁਨੀਆ ਵਿੱਚ ਸਭ ਤੋਂ ਵੱਧ ਤਾਕਤਵਰ ਹਥਿਆਰ ਕੋਈ ਤਲਵਾਰ ਜਾਂ ਬੰਦੂਕ ਨਹੀਂ, ਸਗੋਂ ਸਾਡੇ ਆਪਣੇ ਮੂੰਹ ਵਿੱਚੋਂ ਨਿਕਲਣ ਵਾਲੇ ਸ਼ਬਦ ਹਨ। ਉਹਨਾਂ ਵਿੱਚ ਉਹ ਸ਼ਕਤੀ ਹੈ ਜੋ ਇਸ ਦੁਨੀਆ ਨੂੰ ਹਿਲਾ ਸਕਦੀ ਹੈ, ਲੋਕਾਂ ਦੇ ਦਿਲ ਜਿੱਤ ਸਕਦੀ ਹੈ ਤੇ ਕਿਸੇ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੀ ਹੈ। ਤੁਸੀਂ ਵੇਖਿਆ ਹੋਵੇਗਾ, ਕਈ ਵਾਰ ਇੱਕ ਇਨਸਾਨ ਜਿਹਦੀ ਸ਼ਕਲ ਸੂਰਤ ਓਨੀ ਜ਼ਿਆਦਾ ਆਕਰਸ਼ਿਤ ਨਹੀਂ ਹੁੰਦੀ, ਫਿਰ ਵੀ ਉਹ ਲੋਕਾਂ ਦਾ ਦਿਲ ਜਿੱਤ ਲੈਂਦਾ ਹੈ। ਉਹ ਇੱਜ਼ਤ, ਸ਼ੋਹਰਤ, ਦੌਲਤ ਹਾਸਲ ਕਰ ਲੈਂਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿਵੇਂ ਠੀਕ ਤਰੀਕੇ ਨਾਲ ਸ਼ਬਦਾਂ ਦੀ ਵਰਤੋਂ ਕਰਨੀ ਹੈ। ਕਈ ਲੋਕ ਪੜ੍ਹਾਈ ਲਿਖਾਈ ਵਿੱਚ ਤਾਂ ਕਮਜ਼ੋਰ ਹੁੰਦੇ ਹਨ, ਪਰ ਆਪਣੀਆਂ ਗੱਲਾਂ ਦੇ ਨਾਲ ਹੀ ਕਾਮਯਾਬੀ ਦੀਆਂ ਪੌੜੀਆਂ ਨੂੰ ਚੜ੍ਹਦੇ ਜਾਂਦੇ ਹਨ। ਅਜਿਹਾ ਇਸ ਲਈ ਹੈ ਕਿਉਂਕਿ ਉਹ ਜਾਣਦੇ ਹਨ ਕਿ ਠੀਕ ਵੇਲੇ ਤੇ ਠੀਕ ਤਰੀਕੇ ਨਾਲ ਕਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਬੋਲਣ ਦੀ ਕਲਾ ਸਿੱਖਣ ਦੇ ਲਈ ਸਾਨੂੰ ਕਿਸੇ ਸਿੱਖਿਆ ਦੀ ਲੋੜ ਨਹੀਂ ਹੁੰਦੀ, ਸਿਰਫ ਤੁਹਾਨੂੰ ਆਪਣੇ ਅੰਦਰਲੇ ਆਤਮ ਵਿਸ਼ਵਾਸ ਨੂੰ ਜਗਾਉਣਾ ਹੈ, ਆਪਣੀਆਂ ਭਾਵਨਾਵਾਂ ਨੂੰ ਸ਼ਬਦਾਂ ਦੇ ਮਾਧਿਅਮ ਨਾਲ ਠੀਕ ਤਰੀਕੇ ਨਾਲ ਪ੍ਰਗਟ ਕਰਨਾ ਹੈ।
ਜਦੋਂ ਤੁਸੀਂ ਇਸ ਕਲਾ ਵਿੱਚ ਮਾਹਿਰ ਹੋ ਜਾਂਦੇ ਹੋ, ਫਿਰ ਕੋਈ ਵੀ ਮੰਜ਼ਿਲ ਤੁਹਾਡੇ ਤੋਂ ਦੂਰ ਨਹੀਂ ਰਹਿ ਜਾਵੇਗੀ। ਸ਼ਬਦਾਂ ਦਾ ਜਾਦੂ ਇੰਨਾ ਸ਼ਕਤੀਸ਼ਾਲੀ ਹੁੰਦਾ ਹੈ ਕਿ ਉਹ ਰੋ ਰਹੇ ਨੂੰ ਹਸਾ ਸਕਦਾ ਹੈ ਤੇ ਹੱਸ ਰਹੇ ਨੂੰ ਰਵਾ ਸਕਦਾ ਹੈ। ਇਹੀ ਉਹ ਜਾਦੂ ਹੈ ਜਿਹਦੇ ਨਾਲ ਵੱਡੇ ਵੱਡੇ ਨੇਤਾ ਪੂਰੇ ਦੇਸ਼ ਤੇ ਰਾਜ ਕਰਦੇ ਹਨ, ਕਲਾਕਾਰ ਪੂਰੀ ਦੁਨੀਆ ਦਾ ਦਿਲ ਜਿੱਤਦੇ ਹਨ ਤੇ ਵਪਾਰੀ ਵਪਾਰ ਨੂੰ ਚੋਟੀ ਤੇ ਲੈ ਜਾਂਦੇ ਹਨ। ਇਹ ਉਹੀ ਜਾਦੂ ਹੈ ਜੋ ਸਾਨੂੰ ਸਾਡੇ ਜੀਵਨ ਦੇ ਹਰ ਖੇਤਰ ਵਿੱਚ ਕਾਮਯਾਬ ਬਣਾ ਸਕਦਾ ਹੈ। ਤਾਂ ਚਲੋ ਜੀ, ਇਸ ਗੱਲ ਦੇ ਰਾਹੀਂ ਅਸੀਂ ਜਾਣਦੇ ਹਾਂ ਕਿ ਅਸੀਂ ਆਪਣੇ ਸ਼ਬਦਾਂ ਨਾਲ ਦੁਨੀਆ ਨੂੰ ਕਿਵੇਂ ਜਿੱਤ ਸਕਦੇ ਹਾਂ, ਕਿਵੇਂ ਅਸੀਂ ਆਪਣੀ ਮੰਜ਼ਿਲ ਨੂੰ ਪਾ ਸਕਦੇ ਹਾਂ, ਕਿਵੇਂ ਅਸੀਂ ਕਿਸੇ ਤੋਂ ਆਪਣਾ ਕੰਮ ਕਰਵਾ ਸਕਦੇ ਹਾਂ ਤੇ ਕਿਵੇਂ ਅਸੀਂ ਆਪਣਾ ਦੀਵਾਨਾ ਕਿਸੇ ਨੂੰ ਬਣਾ ਸਕਦੇ ਹਾਂ। ਪਰ ਇਸ ਤੋਂ ਪਹਿਲਾਂ ਤੁਸੀਂ ਇਸ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸੋ ਇੱਕ ਸਮੇਂ ਦੀ ਗੱਲ ਹੈ ਜੀ ਕਿ ਹਿਮਾਲਿਆ ਦੀ ਘਾਟੀ ਵਿੱਚ ਇੱਕ ਬਹੁਤ ਹੀ ਸੰਤ ਮਹਾਤਮਾ ਰਹਿੰਦੇ ਸਨ। ਉਹਨਾਂ ਦਾ ਖਿਆਤੀ ਦੂਰ ਦੂਰ ਤੱਕ ਫੈਲੀ ਹੋਈ ਸੀ। ਇੱਕ ਦਿਨ ਇੱਕ ਵਿਅਕਤੀ ਉਹਨਾਂ ਦੇ ਕੋਲ ਆਇਆ ਤੇ ਕਹਿਣ ਲੱਗਿਆ, ਹੇ ਮਹਾਤਮਾ, ਸਾਰੇ ਲੋਕ ਇਹੀ ਆਂਹਦੇ ਹਨ ਕਿ ਚਲਾਕੀ ਨਾਲ ਗੱਲ ਕਰੋ, ਚਲਾਕ ਬਣੋ, ਨਹੀਂ ਤਾਂ ਤੁਸੀਂ ਹਮੇਸ਼ਾ ਪਿੱਛੇ ਰਹਿ ਜਾਓਗੇ। ਹੁਣ ਤੁਸੀਂ ਹੀ ਦੱਸੋ ਕਿ ਚਲਾਕ ਕਿਵੇਂ ਬਣਿਆ ਜਾਂਦਾ ਹੈ? ਤੁਸੀਂ ਚਲਾਕ ਬਣਨ ਦੇ ਬਾਰੇ ਕੁਝ ਦੱਸ ਸਕਦੇ ਹੋ? ਮਹਾਤਮਾ ਨੇ ਉਸ ਵਿਅਕਤੀ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਉਸ ਤੋਂ ਬਾਅਦ ਹੱਸਦੇ ਹੋਏ ਉਸ ਵਿਅਕਤੀ ਨੂੰ ਬੋਲੇ ਕਿ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ, ਜੋ ਮੈਂ ਤੁਹਾਨੂੰ ਦੱਸਣ ਵਾਲਾ ਹਾਂ ਉਹ ਬਹੁਤ ਹੀ ਮਹੱਤਵਪੂਰਨ ਹੈ, ਇਸ ਲਈ ਹਰ ਇੱਕ ਸ਼ਬਦ ਨੂੰ ਬੜੇ ਧਿਆਨ ਨਾਲ ਸੁਣਨਾ ਹੈ, ਇਸ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨੀ ਹੈ। ਇਸ ਦੁਨੀਆ ਵਿੱਚ ਜੇਕਰ ਕੋਈ ਸਭ ਤੋਂ ਵੱਧ ਤਾਕਤਵਰ ਹਥਿਆਰ ਹੈ, ਉਹ ਸਾਡੇ ਸ਼ਬਦ ਹਨ, ਫਿਰ ਚਾਹੇ ਉਹ ਸ਼ਬਦ ਲਿਖੇ ਹੋਣ ਜਾਂ ਫਿਰ ਬੋਲੇ ਹੋਣ, ਪਰ ਸ਼ਬਦ ਇੱਕ ਐਸਾ ਹਥਿਆਰ ਹੁੰਦੇ ਹਨ ਜਿਸ ਦੀ ਜੇਕਰ ਠੀਕ ਵੇਲੇ, ਠੀਕ ਵਿਅਕਤੀ ਤੇ ਠੀਕ ਤਰੀਕੇ ਨਾਲ ਵਰਤੋਂ ਕੀਤੀ ਜਾਵੇ, ਤੁਸੀਂ ਆਪਣੀ ਪੂਰੀ ਹੀ ਜ਼ਿੰਦਗੀ ਨੂੰ ਬਦਲ ਸਕਦੇ ਹੋ। ਇੰਨਾ ਹੀ ਨਹੀਂ, ਜੇਕਰ ਅਸੀਂ ਚਾਹੀਏ ਤਾਂ ਆਪਣੇ ਸ਼ਬਦਾਂ ਨੂੰ ਫੁੱਲਾਂ ਵਾਂਗ ਵਰਤ ਸਕਦੇ ਹਾਂ। ਜੇਕਰ ਅਸੀਂ ਚਾਹੀਏ ਤਾਂ ਆਪਣੇ ਸ਼ਬਦਾਂ ਨੂੰ ਤੀਰਾਂ ਵਾਂਗ ਵੀ ਵਰਤ ਸਕਦੇ ਹਾਂ। ਅਸੀਂ ਆਪਣੇ ਆਖੇ ਗਏ ਸ਼ਬਦਾਂ ਤੋਂ ਗਹਿਰੇ ਤੋਂ ਗਹਿਰੇ ਜ਼ਖਮ ਵੀ ਭਰ ਸਕਦੇ ਹਾਂ। ਕਦੇ-ਕਦੇ ਸਾਡੇ ਇਹੀ ਸ਼ਬਦ ਗਹਿਰੇ ਤੋਂ ਜ਼ਖਮ ਵੀ ਦੇ ਜਾਂਦੇ ਹਨ। ਸਾਡੇ ਸ਼ਬਦਾਂ ਵਿੱਚ ਇੰਨੀ ਤਾਕਤ ਹੁੰਦੀ ਹੈ, ਜੇਕਰ ਤੁਸੀਂ ਚਾਹੋ ਤਾਂ ਆਪਣੇ ਆਖੇ ਗਏ ਸ਼ਬਦਾਂ ਨਾਲ ਕਿਸੇ ਦੀ ਜ਼ਿੰਦਗੀ ਨੂੰ ਬਣਾ ਸਕਦੇ ਹੋ। ਜੇ ਚਾਹੋ ਤਾਂ ਤੁਸੀਂ ਆਪਣੇ ਇਹਨਾਂ ਹੀ ਸ਼ਬਦਾਂ ਦੇ ਨਾਲ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਵੀ ਕਰ ਸਕਦੇ ਹੋ। ਇਸ ਲਈ ਸ਼ਬਦਾਂ ਨੂੰ ਇਸ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਤੇ ਘਾਤਕ ਹਥਿਆਰ ਮੰਨਿਆ ਗਿਆ ਹੈ। ਸ਼ਬਦਾਂ ਵਿੱਚ ਐਸਾ ਜਾਦੂ ਹੈ ਜਿਸ ਨਾਲ ਹਰ ਇਨਸਾਨ ਤੁਹਾਡੇ ਵੱਲ ਖਿੱਚਿਆ ਚਲਿਆ ਆਵੇਗਾ। ਜੋ ਇਨਸਾਨ ਸ਼ਬਦਾਂ ਦਾ ਜਾਦੂ ਜਾਣ ਗਿਆ, ਇਸ ਦੁਨੀਆ ਵਿੱਚ ਉਹਦੇ ਤੋਂ ਵੱਡਾ ਜਾਦੂਗਰ ਕੋਈ ਹੋਰ ਹੋ ਹੀ ਨਹੀਂ ਸਕਦਾ।
ਲੋਕਾਂ ਨਾਲ ਗੱਲ ਕਰਨੀ, ਉਹਨਾਂ ਤੋਂ ਆਪਣੇ ਕੰਮ ਕਢਵਾਉਣੇ, ਇਹ ਇੱਕ ਕਲਾ ਹੈ। ਇਹ ਕਲਾ ਤੁਹਾਨੂੰ ਸਿੱਖਣੀ ਚਾਹੀਦੀ ਹੈ। ਇਸ ਤੋਂ ਬਾਅਦ ਤੁਹਾਨੂੰ ਹੋਰ ਕੁਝ ਵੀ ਸਿੱਖਣ ਦੀ ਲੋੜ ਨਹੀਂ ਪਵੇਗੀ। ਸਿਰਫ ਤੁਹਾਨੂੰ ਬੋਲਣ ਦੀ ਕਲਾ ਆਉਣੀ ਚਾਹੀਦੀ ਹੈ। ਇਸ ਤੋਂ ਬਾਅਦ ਹਰ ਕਾਮਯਾਬੀ ਫਿਰ ਤੁਹਾਡੀ ਹੋਵੇਗੀ। ਤੁਸੀਂ ਜਿਹੜੇ ਵੀ ਇਨਸਾਨ ਨੂੰ ਚਾਹੋਗੇ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ, ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਵੇਖਣ ਵਿੱਚ ਤੁਸੀਂ ਇੱਦਾਂ ਦੇ ਲੱਗਣੇ ਚਾਹੀਦੇ ਹੋ ਕਿ ਤੁਸੀਂ ਕਦੇ ਵੀ ਕਿਸੇ ਦਾ ਮਾੜਾ ਨਾ ਸੋਚ ਸਕਦੇ ਹੋ, ਨਾ ਕਿਸੇ ਦਾ ਕਰ ਸਕਦੇ ਹੋ। ਤੁਹਾਨੂੰ ਆਪਣੀ ਸਫਾਈ ਆਪ ਪੇਸ਼ ਨਾ ਕਰਨੀ ਪਵੇ, ਬਲਕਿ ਤੁਹਾਡੀ ਸਫਾਈ ਹਰ ਇੱਕ ਇਨਸਾਨ ਜਿਹੜਾ ਤੁਹਾਡੇ ਨਾਲ ਵਿਚਰਿਆ ਹੋਵੇ ਉਹ ਵੀ ਤੁਹਾਡੇ ਬਾਰੇ ਦੱਸੇ ਕਿ ਨਹੀਂ, ਇਹ ਵਿਅਕਤੀ ਬਹੁਤ ਹੀ ਚੰਗਾ ਹੈ। ਆਪਣੇ ਸ਼ਬਦਾਂ ਦੇ ਨਾਲ ਹੀ ਫਿਰ ਤੁਸੀਂ ਜ਼ਿੰਦਗੀ ਦੀ ਕਾਮਯਾਬੀ ਨੂੰ ਹਾਸਲ ਕਰ ਸਕਦੇ ਹੋ। ਪਹਿਲਾਂ ਇਹ ਤਿੰਨ ਮਹੱਤਵਪੂਰਨ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ। ਜਦੋਂ ਵੀ ਤੁਸੀਂ ਸ਼ਬਦਾਂ ਦੇ ਤੀਰ ਛੱਡਣੇ ਹਨ, ਸਭ ਤੋਂ ਪਹਿਲਾਂ ਤੁਸੀਂ ਇਹ ਸੋਚਣਾ ਹੈ ਕਿ ਇਹ ਤੀਰ ਕਿਹਦੇ ਤੇ ਛੱਡ ਰਿਹਾ ਹਾਂ ਤੇ ਕਿਉਂ ਛੱਡ ਰਿਹਾ ਹਾਂ, ਇਸ ਤੀਰ ਦਾ ਆਖਿਰਕਾਰ ਨਤੀਜਾ ਕੀ ਹੋਵੇਗਾ। ਜੇਕਰ ਤੁਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖ ਲਓਗੇ ਨਾ, ਫਿਰ ਤੁਹਾਨੂੰ ਕਦੇ ਵੀ ਦੁੱਖਾਂ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸਭ ਨੂੰ ਪਤਾ ਹੈ ਰੱਬ ਨੇ ਸਾਨੂੰ ਦੋ ਕੰਨ ਤੇ ਇੱਕ ਮੂੰਹ ਦਿੱਤਾ ਹੈ ਤਾਂ ਜੋ ਅਸੀਂ ਸੁਣੀਏ ਵੱਧ ਤੇ ਬੋਲੀਏ ਘੱਟ। ਜੇਕਰ ਲੋਕ ਘੱਟ ਬੋਲਦੇ ਹਨ, ਉਹਨਾਂ ਦੀ ਸੋਚਣ ਤੇ ਸਮਝਣ ਦੀ ਸਮਰੱਥਾ ਵੀ ਵੱਧ ਬੋਲਣ ਵਾਲਿਆਂ ਨਾਲੋਂ ਕਈ ਗੁਣਾ ਹੁੰਦੀ ਹੈ। ਉਹ ਕਿਸੇ ਵੀ ਕੰਮ ਵਿੱਚ ਆਪਣਾ ਸੌ ਪ੍ਰਤੀਸ਼ਤ ਦੇਣ ਵਿੱਚ ਪੂਰੀ ਤਰ੍ਹਾਂ ਸਮਰੱਥ ਹੁੰਦੇ ਹਨ। ਇਸ ਲਈ ਜੇਕਰ ਤੁਸੀਂ ਵੀ ਜੀਵਨ ਵਿੱਚ ਚਲਾਕ ਬਣਨਾ ਚਾਹੁੰਦੇ ਹੋ, ਆਪਣੇ ਸ਼ਬਦਾਂ ਦੀ ਠੀਕ ਤਰੀਕੇ ਨਾਲ ਵਰਤੋਂ ਕਰੋ। ਤੁਹਾਨੂੰ ਅੱਠ ਨਿਯਮਾਂ ਦਾ ਧਿਆਨ ਰੱਖਣਾ ਹੋਵੇਗਾ। ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਗੰਢ ਦੀ ਤਰ੍ਹਾਂ ਬੰਨ੍ਹ ਲਓ, ਜੀਵਨ ਵਿੱਚ ਲਾਗੂ ਕਰ ਲਓ। ਹਮੇਸ਼ਾ ਯਾਦ ਰੱਖੋ, ਚਲਾਕੀ ਨਾਲ ਗੱਲ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਸਵਾਰਥੀ ਹੀ ਬਣ ਜਾਓ, ਕਿਸੇ ਦਾ ਗਲਤ ਫਾਇਦਾ ਚੁੱਕੋ। ਸਾਨੂੰ ਚਲਾਕੀ ਨਾਲ ਗੱਲ ਕਰਨੀ ਇਸ ਲਈ ਨਹੀਂ ਸਿੱਖਣੀ ਚਾਹੀਦੀ ਕਿ ਅਸੀਂ ਕਿਸੇ ਦਾ ਮਾੜਾ ਸੋਚ ਸਕੀਏ, ਬਲਕਿ ਇਸ ਰਾਹੀਂ ਕਿਸੇ ਦਾ ਭਲਾ ਕਰ ਸਕੀਏ। ਸਾਨੂੰ ਕਦੇ ਵੀ ਕਿਸੇ ਦਾ ਗਲਤ ਫਾਇਦਾ ਨਹੀਂ ਚੁੱਕਣਾ ਚਾਹੀਦਾ। ਅਸੀਂ ਜਿੰਨੇ ਵਧੀਆ ਤਰੀਕੇ ਨਾਲ ਲੋਕਾਂ ਨਾਲ ਗੱਲ ਕਰਾਂਗੇ, ਓਨਾ ਹੀ ਲੋਕ ਸਾਨੂੰ ਪਸੰਦ ਕਰਨਗੇ, ਸਾਡੀ ਇੱਜ਼ਤ ਕਰਨਗੇ, ਸਾਡੀਆਂ ਗੱਲਾਂ ਨੂੰ ਵੀ ਬਹੁਤ ਧਿਆਨ ਨਾਲ ਸੁਣਨਗੇ, ਸਾਡੀ ਕਦਰ ਕਰਨਗੇ। ਲੋਕਾਂ ਦੀਆਂ ਨਜ਼ਰਾਂ ਵਿੱਚ ਇਸ ਸਮਾਜ ਵਿੱਚ ਸਾਡਾ ਮਾਨ ਸਨਮਾਨ ਵੱਧ ਜਾਵੇਗਾ। ਇਸ ਲਈ ਜੇਕਰ ਤੁਸੀਂ ਇਸ ਸਮਾਜ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਮਾਜ ਦੇ ਅਨੁਸਾਰ ਸੋਚ ਸਮਝ ਕੇ ਚਲਾਕੀ ਨਾਲ ਗੱਲ ਕਰਨੀ ਸਿੱਖਣੀ ਪਵੇਗੀ। ਸੋ ਮਹਾਤਮਾ ਨੇ ਉਸ ਵਿਅਕਤੀ ਨੂੰ ਪਹਿਲੀ ਗੱਲ ਦੱਸਦਿਆਂ ਹੋਇਆਂ ਕਿਹਾ, ਆਪਣੀਆਂ ਗੱਲਾਂ ਨੂੰ ਘੱਟ ਤੋਂ ਘੱਟ ਸ਼ਬਦਾਂ ਵਿੱਚ ਪ੍ਰਗਟ ਕਰਨਾ ਸਿੱਖੋ, ਕਿਉਂਕਿ ਸਮਝਦਾਰੀ ਦਾ ਅਰਥ ਹੈ ਚੀਜ਼ਾਂ ਨੂੰ ਆਸਾਨ ਬਣਾਇਆ ਜਾਵੇ। ਜੇਕਰ ਤੁਸੀਂ ਆਪਣੀਆਂ ਗੱਲਾਂ ਨੂੰ ਦੂਜੇ ਵਿਅਕਤੀ ਤੇ ਘੱਟ ਤੋਂ ਘੱਟ ਸ਼ਬਦਾਂ ਵਿੱਚ ਨਹੀਂ ਸਮਝਾ ਸਕਦੇ ਤਾਂ ਉਹ ਤੁਹਾਡੀ ਗੱਲ ਨੂੰ ਨਹੀਂ ਸੁਣਨਾ ਚਾਹਵੇਗਾ।
ਉਸ ਨੂੰ ਤੁਹਾਡੀਆਂ ਗੱਲਾਂ ਬੇਘਰ ਹੀ ਲੱਗਣਗੀਆਂ ਤੇ ਉਹ ਤੁਹਾਡੇ ਤੋਂ ਦੂਰ ਭੱਜਣ ਲੱਗੇਗਾ। ਅਕਸਰ ਸਾਡੇ ਆਸ-ਪਾਸ ਕੋਈ ਨਾ ਕੋਈ ਬੰਦਾ ਜ਼ਰੂਰ ਐਸਾ ਹੁੰਦਾ ਜੋ ਆਪਣੀਆਂ ਗੱਲਾਂ ਨੂੰ ਬਹੁਤ ਘੁਮਾ ਫਿਰਾ ਕੇ, ਵਧਾ ਚੜ੍ਹਾ ਕੇ ਬੋਲਦਾ ਹੈ। ਅਜਿਹੇ ਵਿਅਕਤੀ ਬਾਰੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਆਪਣਾ ਵਿਚਾਰ ਦੱਸਣਾ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਨੂੰ ਇੱਧਰ ਉੱਧਰ ਘੁਮਾ ਕੇ ਹੀ ਕਈ ਆਖਦੇ ਹਨ। ਉਹਨਾਂ ਨੂੰ ਸਿੱਧੀ ਗੱਲ ਕਰਨੀ ਚੰਗੀ ਨਹੀਂ ਲੱਗਦੀ, ਪਰ ਇਹ ਭੁੱਲ ਜਾਂਦੇ ਹਨ ਕਿ ਉਹ ਆਪਣੀਆਂ ਗੱਲਾਂ ਨੂੰ ਹੋਰ ਵੀ ਵਧੇਰੇ ਔਖਾ ਕਰ ਦਿੰਦੇ ਹਨ। ਸੋ ਆਪਣੀਆਂ ਗੱਲਾਂ ਨੂੰ ਘੱਟ ਤੋਂ ਘੱਟ ਸ਼ਬਦਾਂ ਵਿੱਚ ਲੋਕਾਂ ਤੱਕ ਪਹੁੰਚਾਓ, ਇਹੀ ਹੁੰਦੀ ਹੈ ਸਮਝਦਾਰੀ। ਕਿਉਂਕਿ ਅੱਜ ਕੱਲ੍ਹ ਦੇ ਯੁੱਗ ਵਿੱਚ ਹਰ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਤੁਹਾਡੀਆਂ ਲੰਮੀਆਂ ਚੌੜੀਆਂ ਗੱਲਾਂ ਸੁਣ ਸਕੇ। ਆਪਣੇ ਜੀਵਨ ਵਿੱਚ ਹਰ ਕੋਈ ਬਿਜ਼ੀ ਹੈ, ਇਸ ਲਈ ਜਿੰਨੇ ਵੀ ਘੱਟ ਸ਼ਬਦਾਂ ਦੀ ਪਾਲਣਾ ਕਰੋਗੇ ਤਾਂ ਲੋਕ ਓਨੇ ਹੀ ਧਿਆਨ ਨਾਲ ਤੁਹਾਨੂੰ ਸੁਣਨਾ ਤੇ ਸਮਝਣਾ ਪਸੰਦ ਕਰਨਗੇ। ਸੋ ਮਹਾਤਮਾ ਨੇ ਉਸ ਵਿਅਕਤੀ ਨੂੰ ਦੂਜੀ ਗੱਲ ਦੱਸਦਿਆਂ ਹੋਇਆਂ ਕਿਹਾ, ਹੋਰਾਂ ਦਾ ਦਿਲ ਜਿੱਤਣਾ ਸਿੱਖੋ। ਤੁਸੀਂ ਜਦੋਂ ਵੀ ਲੋਕਾਂ ਦੇ ਨਾਲ ਹੁੰਦੇ ਹੋ ਤਾਂ ਉਹਨਾਂ ਨੂੰ ਆਪਣੇ ਨਾਲ ਚੰਗਾ ਮਹਿਸੂਸ ਕਰਵਾਓ। ਆਪਣਾ ਕੰਮ ਕਢਵਾਉਣਾ ਤੇ ਉਹਦੀ ਥੋੜ੍ਹੀ ਜਿਹੀ ਤਾਰੀਫ ਜ਼ਰੂਰ ਕਰ ਦਿਓ, ਕਿਉਂਕਿ ਅੱਜ ਕੱਲ੍ਹ ਹਰ ਕੋਈ ਤਾਰੀਫ ਸੁਣਨਾ ਬਹੁਤ ਪਸੰਦ ਕਰਦਾ ਹੈ। ਇਸ ਨਾਲ ਤੁਹਾਡਾ ਕੁਝ ਨਹੀਂ ਵਿਗੜੇਗਾ। ਤੁਸੀਂ ਖੁਦ ਵੀ ਤਾਂ ਤਾਰੀਫ ਸੁਣਨੀ ਪਸੰਦ ਹੀ ਕਰਦੇ ਹੋ। ਜੇਕਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤੁਸੀਂ ਕਿਸੇ ਨੂੰ ਇੱਜ਼ਤ ਦਿਓਗੇ ਤਾਂ ਦੁੱਗਣੀ ਤੁਹਾਨੂੰ ਮਿਲ ਜਾਵੇਗੀ। ਤੀਜੀ ਗੱਲ ਦੱਸਦੇ ਹੋਏ ਮਹਾਤਮਾ ਬੋਲੇ, ਪੂਰੇ ਵਿਸ਼ਵਾਸ ਦੇ ਨਾਲ ਬੋਲੋ, ਹਮੇਸ਼ਾ ਸੱਚ ਤੇ ਚੱਲੋ, ਭਾਵ ਕਿ ਸੱਚ ਹੀ ਬੋਲੋ ਤੇ ਆਪਣੀ ਗੱਲ ਰੱਖਣ ਵਿੱਚ ਕਦੇ ਨਾ ਸ਼ਰਮਾਓ। ਆਪਣੀ ਗੱਲ ਨੂੰ ਪੂਰੇ ਹੀ ਆਤਮ ਵਿਸ਼ਵਾਸ ਦੇ ਨਾਲ ਅੱਗੇ ਰੱਖੋ, ਭਾਵ ਕਿ ਫਿਰ ਹੀ ਤੁਹਾਡੇ ਬਾਰੇ ਅਸਲੀਅਤ ਦਾ ਪਤਾ ਲੱਗੇਗਾ ਕਿ ਆਖਿਰਕਾਰ ਤੁਸੀਂ ਚਾਹੁੰਦੇ ਕੀ ਹੋ। ਤੁਹਾਡਾ ਸੱਚ ਹਰ ਕੋਈ ਪਸੰਦ ਕਰੇਗਾ। ਸੋ ਸਾਧ ਸੰਗਤ ਜੀ, ਸੱਚਾਈ ਦੇ ਰਸਤੇ ਤੇ ਚੱਲਣਾ ਕੋਈ ਔਖਾ ਨਹੀਂ ਹੈ। ਥੋੜ੍ਹੀ ਜਿਹੀ ਹਿੰਮਤ ਤੇ ਵਿਸ਼ਵਾਸ ਆਪਣੇ ਅੰਦਰ ਪੈਦਾ ਕਰਨਾ ਹੋਵੇਗਾ, ਜਿਹਦੇ ਨਾਲ ਤੁਹਾਡੇ ਤੇ ਲੋਕਾਂ ਦਾ ਵਿਸ਼ਵਾਸ ਬਣ ਜਾਵੇਗਾ, ਲੋਕ ਪ੍ਰਭਾਵਿਤ ਹੋਣਗੇ, ਤੁਹਾਡੇ ਤੇ ਅਸਰ ਵੀ ਬਹੁਤ ਚੰਗਾ ਹੋਵੇਗਾ ਤੇ ਤੁਹਾਡਾ ਆਤਮ ਵਿਸ਼ਵਾਸ ਵੱਧ ਜਾਵੇਗਾ। ਚੌਥੀ ਗੱਲ ਦੱਸਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਤੁਹਾਡੇ ਸ਼ਬਦਾਂ ਵਿੱਚ ਭਾਵਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਲੋਕਾਂ ਦਿਲਾਂ ਤੱਕ ਕਿਵੇਂ ਪਹੁੰਚਣਗੀਆਂ? ਜਦੋਂ ਤੁਹਾਡੇ ਸ਼ਬਦਾਂ ਵਿੱਚ ਭਾਵਨਾਵਾਂ ਜੁੜੀਆਂ ਹੁੰਦੀਆਂ ਹਨ, ਫਿਰ ਆਸਾਨੀ ਦੇ ਨਾਲ ਲੋਕਾਂ ਤੱਕ ਪਹੁੰਚ ਜਾਂਦੀਆਂ ਹਨ। ਤੁਸੀਂ ਆਪਣੀ ਆਵਾਜ਼ ਨੂੰ ਉਸੇ ਹਿਸਾਬ ਦੇ ਨਾਲ, ਮਾਹੌਲ ਦੇ ਹਿਸਾਬ ਨਾਲ ਰੱਖਣਾ ਹੈ। ਜੇਕਰ ਦੁਖੀ ਵਾਲੀ ਸਥਿਤੀ ਹੈ ਤਾਂ ਦੁਖੀ ਹੋ ਜਾਓ, ਜੇਕਰ ਸੁੱਖ ਵਾਲੀ ਸਥਿਤੀ ਹੈ ਤਾਂ ਸੁਖੀ ਬਣ ਜਾਓ, ਭਾਵ ਕਿ ਪੂਰੇ ਖੁਸ਼ ਹੋ ਜਾਓ ਤਾਂ ਕਿ ਅਗਲੇ ਨੂੰ ਲੱਗੇ ਕਿ ਮੇਰੀ ਖੁਸ਼ੀ ਵਿੱਚ ਸ਼ਰੀਕ ਹੋ ਰਿਹਾ ਹੈ। ਕਦੇ ਵੀ ਕਿਸੇ ਤੋਂ ਸਾੜਾ ਨਹੀਂ ਕਰਨਾ ਚਾਹੀਦਾ, ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਜਿਸ ਦੇ ਨਾਲ ਕਿ ਕਿਸੇ ਨੂੰ ਲੱਗੇ ਕਿ ਸ਼ਾਇਦ ਇਹ ਮੇਰਾ ਮਾੜਾ ਹੀ ਸੋਚਦਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਗੁੱਸੇ ਨਾਲ ਇਹੀ ਗੱਲ ਕਹਿੰਦੇ ਹੋ ਕਿ ਮੈਂ ਤੈਨੂੰ ਨਹੀਂ ਛੱਡਾਂਗਾ, ਤਾਂ ਦੋਹਾਂ ਸ਼ਬਦਾਂ ਦੇ ਵਿੱਚ ਇੱਕੋ ਹੀ ਹਨ, ਪਰ ਬੋਲਣ ਦੇ ਤਰੀਕੇ ਇਹਨਾਂ ਦਾ ਮਤਲਬ ਜ਼ਰੂਰ ਬਦਲ ਜਾਂਦਾ ਹੈ। ਸ਼ਬਦ ਤਾਂ ਹਰ ਕੋਲ ਹੁੰਦੇ ਹਨ, ਪਰ ਠੀਕ ਸ਼ਬਦਾਂ ਦੀ ਵਰਤੋਂ ਕਰਨੀ ਬੜੀ ਜ਼ਰੂਰੀ ਹੈ।
ਸਿਆਣਪ ਉਸੇ ਹੀ ਵਿਅਕਤੀ ਵਿੱਚ ਹੁੰਦੀ ਹੈ ਜੋ ਸਹੀ ਸ਼ਬਦਾਂ ਦੀ ਚੋਣ ਵਧੀਆ ਕਰਦਾ ਹੈ। ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ, ਦਿਖਾਵੇ ਦੀ ਜ਼ਿੰਦਗੀ ਨਹੀਂ ਜਿਉਣੀ ਚਾਹੀਦੀ। ਹਮੇਸ਼ਾ ਹੀ ਆਪਣੇ ਲੋਕ ਪਰਲੋਕ ਨੂੰ ਆਪਣੇ ਅੱਗੇ ਰੱਖ ਕੇ ਸੋਚਿਆ ਕਰੋ। ਜਦੋਂ ਵੀ ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਕੋਈ ਵੀ ਮਾੜਾ ਵਿਚਾਰ ਆ ਜਾਵੇ, ਕਿਸੇ ਬਾਰੇ ਮਾੜੀ ਭਾਵਨਾ ਆ ਜਾਵੇ, ਤਾਂ ਇਹ ਸੋਚ ਲਓ ਕਿ ਪਰਮਾਤਮਾ ਮੈਨੂੰ ਦੇਖ ਰਹੇ ਹਨ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖੋਗੇ ਤਾਂ ਤੁਹਾਨੂੰ ਪਰਮਾਤਮਾ ਜੀ ਖੁਦ ਦਰਸ਼ਨ ਦੇ ਦੇਣਗੇ। ਤੁਹਾਡੇ ਤੇ ਪਰਮਾਤਮਾ ਜੀ ਪ੍ਰਸੰਨ ਹੋ ਕੇ ਤੁਹਾਨੂੰ ਸਾਰੀਆਂ ਹੀ ਦੌਲਤਾਂ ਨਾਲ ਨਿਵਾਜ ਦੇਣਗੇ। ਸੋ ਇਸ ਲਈ ਸਵੇਰੇ ਉੱਠਦਿਆਂ ਸਾਰ ਵੀ ਪਰਮਾਤਮਾ ਜੀ ਦਾ ਤੁਹਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਵੀ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ ਤੇ ਅੰਮ੍ਰਿਤ ਵੇਲੇ ਦੀ ਦਾਤ ਮੰਗੋ, ਕਿਉਂਕਿ ਸਾਧ ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਸਾਡੀ ਉਮਰ ਵੱਧ ਰਹੀ ਹੈ, ਪਰ ਸਾਧ ਸੰਗਤ ਜੀ, ਉਮਰ ਵੱਧ ਨਹੀਂ ਰਹੀ, ਉਮਰ ਤਾਂ ਘਟ ਰਹੀ ਹੈ। ਜੇਕਰ ਅਸੀਂ ਇਸ ਗੱਲ ਨੂੰ ਆਪਣੇ ਧਿਆਨ ਵਿੱਚ ਰੱਖਾਂਗੇ ਤਾਂ ਅੱਜ ਤੋਂ ਹੀ ਗੁਰਬਾਣੀ ਦੇ ਨਾਲ ਜੁੜਨਾ ਸ਼ੁਰੂ ਕਰ ਦੇਵਾਂਗੇ। ਸਾਧ ਸੰਗਤ ਜੀ, ਉਮਰ ਤਾਂ ਦਿਨ ਬ ਦਿਨ ਘਟਦੀ ਜਾ ਰਹੀ ਹੈ, ਫਿਰ ਕੋਈ ਪਤਾ ਨਹੀਂ ਕਿਸ ਬਿਮਾਰੀ ਦੇ ਵਸ ਬੰਦਾ ਪੈ ਜਾਂਦਾ ਹੈ, ਫਿਰ ਪਛਤਾਉਣਾ ਹੀ ਪਿੱਛੇ ਰਹਿ ਜਾਵੇਗਾ। ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਅੰਮ੍ਰਿਤ ਵੇਲੇ ਦੇ ਨਾਲ ਜੁੜੋ, ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਜਾਓ। ਬਾਕੀ ਜੋ ਦੁਨਿਆਵੀ ਸੁੱਖ ਧੰਦੇ ਹਨ ਉਹ ਇੱਥੇ ਹੀ ਰਹਿ ਜਾਣੇ ਹਨ, ਨਾਲ ਜਾਣਾ ਹੈ ਤਾਂ ਸਿਰਫ ਪਰਮਾਤਮਾ ਜੀ ਦਾ ਜਪਿਆ ਹੋਇਆ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।